ਦੋਸਤੋ, ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ PUNJAB GYAN DARPAN channel. ਸੋ ਅੱਜ ਇੱਕ ਤੁਹਾਡੇ ਨਾਲ ਬਹੁਤ ਹੀ ਜ਼ਰੂਰੀ ਜਾਣਕਾਰੀ ਸਾਂਝੀ ਕਰਨੀ ਹੈ, ਕਿਉਂਕਿ ਤੁਹਾਡੇ ਚੋਂ ਬਹੁਤਿਆਂ ਨੂੰ ਪਤਾ ਹੋਏਗਾ ਕਿ ਅੱਜ 5 ਜੂਨ 2024 ਨੂੰ ਵਿਸ਼ਵ ਵਾਤਾਵਰਣ ਦਿਵਸ ਹੈ। ਸੋ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਦੇ ਬੜੇ ਦਿਨ ਦੇਖਦੇ ਹਾਂ। ਮਦਰ ਡੇ ਆਉਂਦਾ ਹੈ ਤਾਂ ਆਪਣੀ ਮਾਂ ਦੇ ਨਾਲ ਆਪਾਂ ਆਪਣੀ ਤਸਵੀਰ ਸਾਂਝੀ ਕਰਦੇ ਹਾਂ ਔਰ ਆਪਾਂ ਇਹ ਸਾਰੇ ਚਾਹੁੰਦੇ ਹਾਂ, ਅਰਦਾਸ ਕਰਦੇ ਹਾਂ ਪਰਮਾਤਮਾ ਦੇ ਅੱਗੇ, ਸਾਡੀ ਮਾਂ ਜਿਹੜੀ ਹੈ ਉਹ ਲੰਬੀ ਉਮਰ ਉਹਦੀ ਰਵੇ, ਹਮੇਸ਼ਾ ਉਹਦੀ ਬੁੱਕਲ ਦਾ ਨਿੱਘ ਅਸੀਂ ਮਾਣਦੇ ਰਹੀਏ, ਤੰਦਰੁਸਤ ਰਵੇ। ਸੋ ਉਸੇ ਤਰ੍ਹਾਂ ਵਾਤਾਵਰਣ ਦਿਵਸ ਤੇ ਵੀ ਅਸੀਂ ਇਹ ਪ੍ਰਣ ਕਰੀਏ, ਜਿਹੜੀ ਸਾਡੀ ਧਰਤੀ ਮਾਤਾ ਹੈ, ਜਿਹਨੂੰ ਗੁਰਬਾਣੀ ਦੇ ਵਿੱਚ ਮਹਾਰਾਜ ਨੇ ਕਿਹਾ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਸੋ ਇਸ ਧਰਤੀ ਮਾਤਾ ਨੂੰ ਬਚਾਉਣ ਦੇ ਲਈ ਵੀ ਆਪਾਂ ਅੱਜ ਵਿਸ਼ਵ ਵਾਤਾਵਰਣ ਦਿਵਸ ਤੇ ਇਹ ਪ੍ਰਣ ਕਰੀਏ, ਸਾਡਾ ਸਭ ਦਾ ਫਰਜ਼ ਬਣਦਾ ਹੈ। ਠੀਕ ਹੈ, ਕਈ ਵਾਰ ਸਾਨੂੰ ਲੱਗਦਾ ਹੈ ਕਿ ਗੱਲਾਂ ਕਰਨੀਆਂ ਬਹੁਤ ਸੌਖੀਆਂ ਨੇ, ਕੰਮ ਕੋਈ ਇਹਦੇ ਵਾਸਤੇ ਕਰਦਾ ਨਹੀਂ, ਪਰ ਮੈਨੂੰ ਲੱਗਦਾ ਕਿ ਜਿੰਨਾ ਵੀ ਤੁਸੀਂ ਕਰ ਸਕੋ ਘੱਟ ਤੋਂ ਘੱਟ, ਉਨਾ ਹੀ ਤੁਹਾਡੇ ਵਾਸਤੇ ਚੰਗਾ ਹੈ। ਕਿਉਂਕਿ ਆਪਾਂ ਆਮ ਹੀ ਸੁਣਦੇ ਹਾਂ ਕਿ ਗਰਮੀ ਬਹੁਤ ਜ਼ਿਆਦਾ ਹੋ ਗਈ, ਪੋਲੂਸ਼ਨ ਬਹੁਤ ਜ਼ਿਆਦਾ ਵੱਧ ਗਿਆ, ਕੀ ਬਣੇਗਾ ਦੁਨੀਆ ਦਾ। ਜਿਹੜੇ ਜ਼ਿਆਦਾ ਪੜ੍ਹੇ ਲਿਖੇ ਨੇ ਉਹ ਕਹਿੰਦੇ ਨੇ ਜੀ ਇਹ ਸਾਰਾ ਜਿਹੜਾ ਵਾਤਾਵਰਨ ਹੈ ਤਾਂ ਫਰਕ ਪੈ ਰਿਹਾ, ਕਿਉਂਕਿ ਜਿਹੜੇ ਬਰਫਾਂ ਦੇ ਪਹਾੜ ਜਿਹੜੇ ਪਿਘਲ ਰਹੇ ਨੇ। ਸੋ ਉਹ ਗੱਲਾਂ ਬਾਤਾਂ ਆਪਾਂ ਸਾਰੇ ਕਰ ਰਹੇ ਹਾਂ, ਮੈਂ ਵੀ ਤੁਹਾਡੇ ਨਾਲ ਕਰ ਰਿਹਾ, ਪਰ ਇਸ ਦਿਨ ਤੇ ਆਪਾਂ ਕਰ ਕੀ ਸਕਦੇ ਹਾਂ ਔਰ ਆਪਾਂ ਨੂੰ ਇਹਦੀ ਜ਼ਰੂਰਤ ਕਿੰਨੀ ਕੁ ਹੈ, ਇਹ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਸੋ ਸਭ ਤੋਂ ਪਹਿਲਾਂ ਮੈਂ ਬਾਕੀ ਗੱਲਾਂ ਬਾਅਦ ਦੇ ਵਿੱਚ ਕਰਦਾ। ਅੱਜ ਇੱਕ ਮੇਰੇ ਪਿਆਰੇ ਮਿੱਤਰ ਨੇ ਇੱਕ ਮੈਨੂੰ ਕਵਿਤਾ ਭੇਜੀ ਸੀ, ਮੈਨੂੰ ਬੜੀ ਵਧੀਆ ਲੱਗੀ ਤੇ ਮੇਰੀ ਕੋਸ਼ਿਸ਼ ਹੁੰਦੀ ਹੈ ਜਿਹੜੀ ਚੀਜ਼ ਮੈਨੂੰ ਚੰਗੀ ਲੱਗੇ, ਸੋ ਮੈਂ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਇਸ ਆਪਣੇ ਇੱਕ ਸੋਸ਼ਲ ਮੀਡੀਆ ਪਲੇਟਫਾਰਮ ਤੇ ਮੈਂ ਉਹ ਚੰਗੀ ਜਿਹੜੀ ਚੀਜ਼ ਹੈ, ਚੰਗੀ ਜਿਹੜੀ ਗੱਲ ਹੈ, ਉਹ ਸਾਂਝੀ ਕਰਾਂ। ਸੋ ਇੱਕ ਕਵਿਤਾ ਦੇ ਬੋਲ ਮੈਂ ਤੁਹਾਡੇ ਨਾਲ ਸਾਂਝੇ ਕਰਨ ਲੱਗਾ, ਜਿਹੜੇ ਇਸ ਵਾਤਾਵਰਣ ਦਿਵਸ ਤੇ ਸਾਨੂੰ ਧਰਤੀ ਨੂੰ, ਰੁੱਖਾਂ ਨੂੰ ਬਚਾਉਣ ਦਾ ਬਹੁਤ ਸੋਹਣੀ ਸੰਦੇਸ਼ ਬਹੁਤ ਵਧੀਆ ਇਸ ਕਵਿਤਾ ਦੇ ਵਿੱਚ ਸਾਨੂੰ ਮਿਲਦਾ ਹੈ। ਸੋ ਉਹ ਕਵੀ ਜਿਹੜਾ ਲਿਖਣ ਵਾਲਾ ਕਵਿਤਾ ਦੇ ਵਿੱਚ ਸਾਨੂੰ ਕੀ ਲਿਖਦਾ ਹੈ, ਉਸ ਕਵਿਤਾ ਦੀਆਂ ਲਾਈਨਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਦਾ। ਉਹ ਦਰਖਤਾਂ ਬਾਰੇ, ਰੁੱਖਾਂ ਬਾਰੇ ਲਿਖਦਾ ਹੈ, ਕਹਿੰਦਾ ਵਾਤਾਵਰਨ ਨੂੰ ਸਾਫ਼ ਇਹ ਰੱਖਦੇ, ਠੰਡੀਆਂ ਦੇਣ ਹਵਾਵਾਂ, ਜਿੱਥੇ ਜੰਗਲ ਹਰੇ ਭਰੇ ਖੁਸ਼ਹਾਲ ਰਹਿਣ ਉਹ ਥਾਵਾਂ। ਵਾਤਾਵਰਨ ਨੂੰ ਸਾਫ਼ ਇਹ ਰੱਖਦੇ, ਠੰਡੀਆਂ ਦੇਣ ਹਵਾਵਾਂ, ਜਿੱਥੇ ਜੰਗਲ ਹਰੇ ਭਰੇ ਖੁਸ਼ਹਾਲ ਰਹਿਣ ਉਹ ਥਾਵਾਂ। ਤੂੰ ਵੀ ਦੇਸ਼ ਖੁਸ਼ਹਾਲ ਬਣਾ ਲੈ, ਨਾ ਰੁੱਖਾਂ ਉੱਤੇ ਵਾਰ ਕਰ, ਤੂੰ ਵੀ ਆਪਣੇ ਸਾਹਾਂ ਵਾਂਗੂ ਕੁਦਰਤ ਦੇ ਨਾਲ ਪਿਆਰ ਕਰ।
ਅੱਗੇ ਲਿਖਦਾ ਹੈ, ਕਿਉਂ ਬਣ ਕੇ ਜਲਾਦ ਤੂੰ ਜੰਗਲ ਕੱਟੇਂ, ਰੁੱਖ ਕੱਟੇ ਤੂੰ ਸਾਰੇ। ਕਿਉਂ ਬਣ ਕੇ ਜਲਾਦ ਤੂੰ ਜੰਗਲ ਕੱਟੇਂ, ਰੁੱਖ ਕੱਟੇਂ ਤੂੰ ਸਾਰੇ, ਜਿਨ੍ਹਾਂ ਨਾਲ ਹੈ ਜੀਵਨ ਤੇਰਾ, ਰੋਂਦੇ ਪੰਛੀ ਸਾਰੇ। ਕਿਉਂ ਜੰਗਲ ਕੱਟ ਕੇ ਸ਼ਮਸ਼ਾਨ ਬਣਾਵੇਂ, ਕੁਝ ਤਾਂ ਸੋਚ ਵਿਚਾਰ ਕਰ, ਤੂੰ ਵੀ ਆਪਣੇ ਸਾਹਾਂ ਵਾਂਗੂੰ ਕੁਦਰਤ ਦੇ ਨਾਲ ਪਿਆਰ ਕਰ। ਅੱਗੇ ਸੁਣਿਓ, ਫਲ ਖਾਣ ਲਈ ਦਿੰਦੇ ਸਾਨੂੰ, ਅੰਤ ਦੇ ਬਣਨ ਸਹਾਰੇ। ਫਲ ਖਾਣ ਲਈ ਦਿੰਦੇ ਸਾਨੂੰ, ਅੰਤ ਦੇ ਬਣਨ ਸਹਾਰੇ, ਆਪਣੇ ਹਿੱਸੇ ਦੇ ਦੋ ਪੌਦੇ ਤੂੰ ਵੀ ਲਾ ਲੈ ਪਿਆਰੇ। ਰੁੱਖ ਕੱਟਣ ਦੀ ਗਲਤੀ ਨਾ ਤੂੰ ਹਰ ਵਾਰ ਕਰ, ਰੁੱਖ ਕੱਟਣ ਦੀ ਗਲਤੀ ਨਾ ਤੂੰ ਹਰ ਵਾਰ ਕਰ, ਤੂੰ ਵੀ ਆਪਣੇ ਸਾਹਾਂ ਵਾਂਗੂੰ ਕੁਦਰਤ ਦੇ ਨਾਲ ਪਿਆਰ ਕਰ। ਰੁੱਖ ਸਹਾਰੇ ਜੀਵਨ ਸਾਡਾ, ਅੱਗੇ ਸੁਣਿਓ ਧਿਆਨ ਦੇ ਨਾਲ, ਰੁੱਖ ਸਹਾਰੇ ਜੀਵਨ ਸਾਡਾ, ਆਕਸੀਜਨ ਨੇ ਦਿੰਦੇ, ਕੋਇਲਾਂ ਬਹਿ ਕੇ ਗੀਤ ਗਾਉਂਦੀਆਂ, ਮਰ ਨਾ ਜਾਣ ਪਰਿੰਦੇ। ਕੋਇਲਾਂ ਬਹਿ ਕੇ ਗੀਤ ਗਾਉਂਦੀਆਂ, ਮਰ ਨਾ ਜਾਣ ਪਰਿੰਦੇ। ਵੀਰਪਾਲ ਕਹੇ ਸੱਤੇ ਰੁੱਖ ਲਗਾ ਕੇ, ਵੀਰਪਾਲ ਕਹੇ ਰੁੱਖ ਲਗਾ ਕੇ, ਅੰਤ ਸਹਾਰਾ ਤਿਆਰ ਕਰ, ਤੂੰ ਵੀ ਆਪਣੇ ਸਾਹਾਂ ਵਾਂਗੂੰ ਕੁਦਰਤ ਦੇ ਨਾਲ ਪਿਆਰ ਕਰ, ਤੂੰ ਵੀ ਆਪਣੇ ਸਾਹਾਂ ਵਾਂਗੂੰ ਕੁਦਰਤ ਦੇ ਨਾਲ ਪਿਆਰ ਕਰ। ਕਿਉਂ ਜੰਗਲ ਕੱਟ ਸ਼ਮਸ਼ਾਨ ਬਣਾਵੇਂ, ਕੁਝ ਤਾਂ ਸੋਚ ਵਿਚਾਰ ਕਰ, ਤੂੰ ਵੀ ਆਪਣੇ ਸਾਹਾਂ ਵਾਂਗੂੰ ਕੁਦਰਤ ਦੇ ਨਾਲ ਪਿਆਰ ਕਰ, ਕੁਦਰਤ ਦੇ ਨਾਲ ਪਿਆਰ ਕਰ। ਸੋ ਇਹ ਬਹੁਤ ਸੋਹਣੀ ਕਵਿਤਾ ਮੈਨੂੰ ਪੜ੍ਹਨ ਦੇ ਵਿੱਚ ਮਿਲੀ। ਔਰ ਨਾਲ ਹੀ ਇੱਕ ਮੈਂ ਅਖਬਾਰ ਤੇ ਪੜ੍ਹ ਰਿਹਾ ਸੀ ਕਿ ਉਹ ਕਹਿੰਦਾ ਜਿਹੜਾ ਇੱਕ ਨਾਰਮਲ ਦਰਖਤ ਹੈ, ਲਿਖਣ ਵਾਲਾ ਲਿਖਦਾ ਹੈ, ਜਿਹੜਾ ਇੱਕ ਨਾਰਮਲ ਦਰਖਤ ਹੈ ਜਿਹੜਾ, ਉਹ ਕੀ ਕੀ ਸਾਨੂੰ ਦਿੰਦਾ ਹੈ ਸਾਡੀ ਜ਼ਿੰਦਗੀ ਦੇ ਵਿੱਚ। ਇਹ ਸਾਨੂੰ ਪਤਾ ਹੋਏਗਾ ਤਾਂ ਦਰਖਤਾਂ ਦੇ ਨਾਲ ਸਾਡਾ ਪਿਆਰ ਪਏਗਾ। ਕਹਿੰਦੇ ਇੱਕ ਦਰਖਤ ਸਾਲ ਭਰ ਦੇ ਵਿੱਚ 20 ਕਿਲੋ ਜਿਹੜੀ ਮਿੱਟੀ ਸੋਖਦਾ ਹੈ, ਜਿਹੜੀ ਧੂੜ ਮਿੱਟੀ ਹੈ, ਉਹਨੂੰ ਆਪਣੇ ਅੰਦਰ ਸੋਖਦਾ ਹੈ। ਇੱਕ ਦਰਖਤ ਸਾਲ ਦੇ ਵਿੱਚ 700 ਕਿਲੋਗ੍ਰਾਮ, 700 ਕਿਲੋ ਆਕਸੀਜਨ ਜਿਹੜੀ ਉਹ ਸਾਨੂੰ ਪੈਦਾ ਕਰਕੇ ਦਿੰਦਾ ਹੈ। ਇੱਕ ਦਰਖਤ ਸਾਲ ਦੇ ਵਿੱਚ 20 ਟਨ ਕਾਰਬਨ ਡਾਈਆਕਸਾਈਡ ਜਿਹੜੀ ਉਹ ਸੋਖਦਾ ਹੈ, ਜਿਹੜੀ ਸਾਡੇ ਵਾਸਤੇ ਜ਼ਹਿਰੀਲੀ ਹੈ। ਔਰ ਇੱਕ ਦਰਖਤ ਕਹਿੰਦੇ ਗਰਮੀਆਂ ਦੇ ਵਿੱਚ ਘਰੇ ਲੱਗਿਆ ਇੱਕ ਦਰਖਤ, ਵੱਡਾ ਦਰਖਤ, ਤੁਹਾਡੇ ਘਰ ਦਾ ਜਿਹੜਾ ਟੈਂਪਰੇਚਰ ਹੈ ਉਹ 4 ਡਿਗਰੀ ਦੇ ਨੇੜੇ ਘੱਟ ਕਰ ਸਕਦਾ ਹੈ। ਔਰ ਜਿਹੜਾ 80 ਕਿਲੋਗ੍ਰਾਮ ਪਾਰਾ, ਕਹਿੰਦੇ ਲਿਥੀਅਮ, ਕਹਿੰਦੇ ਜੈਸੀਆਂ ਜ਼ਹਿਰੀਲੀਆਂ ਗੈਸਾਂ ਇਹ ਇੱਕ ਦਰਖਤ ਆਪਣੇ ਅੰਦਰ ਸੋਖ ਲੈਂਦਾ ਹੈ। ਇੱਕ ਸਾਲ ਦੇ ਵਿੱਚ ਇੱਕ ਦਰਖਤ 1 ਲੱਖ ਵਰਗ ਮੀਟਰ ਦੂਸ਼ਿਤ ਹਵਾ ਨੂੰ ਫਿਲਟਰ ਕਰਦਾ ਹੈ। ਤੁਸੀਂ ਸੁਣਿਓ ਧਿਆਨ ਨਾਲ, ਇਹ ਗੱਲਾਂ ਕਿਸੇ ਵਿਗਿਆਨੀ ਨੇ ਜਿਹੜੀਆਂ ਅਖਬਾਰ ਦੇ ਵਿੱਚ ਲਿਖੀਆਂ ਨੇ। ਤੇ ਅੱਗੇ ਉਹ ਲਿਖਦਾ ਹੈ, ਕਹਿੰਦੇ ਜਿਹੜਾ ਇੱਕ ਦਰਖਤ ਹੈ ਤੁਹਾਡੇ ਘਰ ਦੇ ਕੋਲ ਲੱਗਿਆ ਹੈ, ਇਹ ਜਿਹੜੀ ਤੁਹਾਡੇ ਘਰ ਦੇ ਨਾਲ ਜਿਹੜੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਕਿ ਆਵਾਜ਼ ਬਹੁਤ ਜ਼ਿਆਦਾ, ਸਾਊਂਡ, ਧੁਨੀ ਜਿਹੜੀ ਬਹੁਤ ਜ਼ਿਆਦਾ ਹੁੰਦੀ ਆ, ਉਹਨੂੰ ਵੀ ਜਿਹੜਾ ਇਹ ਦਰਖਤ ਘੱਟ ਕਰਦਾ ਹੈ। ਸੋ ਇੱਕ ਦਰਖਤ ਜੇ ਤੁਹਾਡੇ ਘਰ ਦੇ ਕੋਲ ਲੱਗਿਆ ਤਾਂ ਕਹਿੰਦੇ ਤੁਹਾਡੀ 2 ਸਾਲ ਉਮਰ ਵੱਧ ਸਕਦੀ ਹੈ। ਪੰਜ ਦਰਖਤ ਤੁਹਾਡੇ ਘਰੇ ਲੱਗੇ ਹੋਣਗੇ, ਤੁਹਾਡੀ 10 ਸਾਲ ਉਮਰ ਵੱਧ ਸਕਦੀ ਹੈ। ਗੱਲਾਂ ਸੁਣਨ ਨੂੰ ਬੜੀਆਂ ਛੋਟੀਆਂ ਲੱਗਦੀਆਂ, ਪਰ ਜੇ ਆਪਾਂ ਇਹਨਾਂ ਨੂੰ ਜ਼ਿੰਦਗੀ 'ਚ ਲਾਗੂ ਕਰੀਏ ਤਾਂ ਇਹ ਵਾਤਾਵਰਣ ਦਿਵਸ ਤੇ ਸਾਡਾ ਕੁਝ ਨਾ ਕੁਝ ਯੋਗਦਾਨ ਪੈ ਸਕਦਾ ਹੈ। ਵੀਰੋ, ਮੈਂ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ। ਭਾਰਤੀ ਫੌਜ ਦੇ ਤੁਹਾਡੇ ਤੁਸੀਂ ਜੌਬ ਕਰਦੇ ਹੋ ਜਾਂ ਤੁਸੀਂ ਫੌਜ ਵਿੱਚੋਂ ਪੈਨਸ਼ਨ ਆਏ ਹੋ ਜਾਂ ਕਦੇ ਤੁਹਾਨੂੰ ਕੈਂਟ ਦੇ ਵਿੱਚ ਜਾਣ ਦਾ ਮੌਕਾ ਮਿਲ ਜਾਵੇ, ਕੈਂਟ ਏਰੀਏ ਦੇ ਵਿੱਚ, ਛਾਉਣੀ ਏਰੀਏ ਦੇ ਵਿੱਚ ਤੁਸੀਂ ਜਾ ਕੇ ਵੇਖਿਓ, ਆਪਣੇ ਸ਼ਹਿਰ ਨਾਲੋਂ ਛਾਉਣੀ ਏਰੀਏ ਦਾ ਜਿਹੜਾ ਵਾਤਾਵਰਨ ਹੈ, ਜਿਹੜਾ ਉੱਥੋਂ ਦੀ ਹਵਾ ਹੈ, ਜਿਹੜੀ ਉੱਥੋਂ ਦੀ ਗਰਮੀ ਹੈ, ਉਹਦਾ ਬਹੁਤ ਜ਼ਿਆਦਾ ਫਰਕ ਹੁੰਦਾ ਹੈ। ਮੈਂ ਆਪ 22 ਸਾਲ ਫੌਜ ਦੇ ਵਿੱਚ ਜਗ੍ਹਾ ਜਗ੍ਹਾ ਕੈਂਟ ਤੇ ਰਿਹਾ, ਕਿਉਂਕਿ ਉੱਥੇ ਐਸਾ ਨਹੀਂ ਕਿ ਉੱਥੇ ਦਰਖਤ ਵੰਡੇ ਜਾਂਦੇ ਨੇ, ਬੂਟੇ ਵੰਡੇ ਜਾਂਦੇ ਨੇ, ਬੂਟਿਆਂ ਦਾ ਲੰਗਰ ਲੱਗਦਾ ਹੈ। ਨਹੀਂ, ਉੱਥੇ ਜਿੰਨੇ ਵੀ ਦਰਖਤ ਲਾਏ ਜਾਂਦੇ ਨੇ, ਉਹਦੀ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ ਕਿ ਦਰਖਤਾਂ ਨੂੰ ਪਾਣੀ ਪਾਉਣਾ, ਉਹਨਾਂ ਨੂੰ ਪਸ਼ੂਆਂ ਜਾਨਵਰਾਂ ਤੋਂ ਬਚਾ ਕੇ ਰੱਖਣਾ, ਇਹ ਤੁਹਾਡੀ ਡਿਊਟੀ ਹੈ। ਇਸ ਕਰਕੇ ਦਰਖਤ ਆਪਾਂ ਸਿਵਲ ਦੇ ਵਿੱਚ ਵੀ ਬਹੁਤ ਲਾਉਂਦੇ ਆ, ਪਰ ਉਹਨਾਂ ਨੂੰ ਲਾਉਣ ਤੋਂ ਬਾਅਦ, ਲਾਉਣ ਸਮੇਂ ਫੋਟੋ ਖਿਚਾ ਲਈ ਜਾਂਦੀ ਹੈ, ਪਰ ਲਾਉਣ ਤੋਂ ਬਾਅਦ ਨਾ ਉਹਨਾਂ ਦੀ ਸੰਭਾਲ ਕੀਤੀ ਜਾਂਦੀ, ਨਾ ਉਹਨਾਂ ਨੂੰ ਪਾਣੀ ਪਾਇਆ ਜਾਂਦਾ ਹੈ। ਔਰ ਦੂਸਰੀ ਵੱਡੀ ਗੱਲ, ਕੈਂਟ ਦੇ ਵਿੱਚ ਤੁਸੀਂ ਕਿਤੇ ਵੀ ਜਾਓਗੇ ਤਾਂ ਹੁਣ ਮੈਂ ਕੱਲ ਕਿਸੇ ਆਰਮੀ ਦੀ ਪਲਟਨ ਦੇ ਵਿੱਚ ਕਿਸੇ ਸੂਬੇਦਾਰ ਮੇਜਰ ਦੇ ਕੋਲ ਬੈਠਾ ਸੀ ਤੇ ਉਹ ਮੈਨੂੰ ਕਹਿੰਦੇ ਜੀ ਇੱਥੇ ਜਦੋਂ ਫੈਮਿਲੀ ਵੈਲਫੇਅਰ, ਜਿਹਦੇ ਵਿੱਚ ਆਰਮੀ ਦੇ ਵਿੱਚ ਜੋ ਵੀ ਉੱਥੇ ਜਵਾਨ ਡਿਊਟੀ ਕਰਦੇ ਨੇ, ਉਹਨਾਂ ਦੇ ਫੈਮਿਲੀ, ਉਹਨਾਂ ਦੇ ਪਰਿਵਾਰ ਰਹਿੰਦੇ ਨੇ ਤੇ ਉਹਨਾਂ ਦੇ ਪਰਿਵਾਰਾਂ ਦੇ ਵੈਲਫੇਅਰ ਵਾਸਤੇ ਇੱਕ ਮੀਟਿੰਗ ਹੁੰਦੀ ਹੈ। ਸੋ ਉਹਦੇ ਵਿੱਚ ਉਹਨਾਂ ਤੋਂ ਉਹਨਾਂ ਦੀਆਂ ਮੁਸ਼ਕਲਾਂ ਪੁੱਛੀਆਂ ਜਾਂਦੀਆਂ ਨੇ ਤੇ ਉਹ ਕਹਿੰਦੇ ਜੀ ਉੱਥੇ ਤਿੰਨ ਚਾਰ ਫੈਮਿਲੀ ਲੇਡੀਜ਼ ਦੇ ਜਿਹੜੇ ਫੌਜੀਆਂ ਦੇ ਘਰ ਵਾਲਿਆਂ ਦੀ ਜਿਹੜੀ ਇਹ ਸਵਾਲ ਆਇਆ ਕਿ ਸਾਡੇ ਆਰਮੀ ਕੁਆਟਰਾਂ ਦੇ ਵਿੱਚ ਸਾਨੂੰ ਏਸੀ ਲਾਉਣ ਦੀ ਪਰਮਿਸ਼ਨ ਕਿਉਂ ਨਹੀਂ ਹੈ? ਕਿਉਂਕਿ ਉਹ ਲੜਕੀ ਨਵੀਂ ਵਿਆਹੀ ਆਈ ਸੀ, ਉਹਦੇ ਘਰ ਵਾਲਾ ਉਹਨੂੰ ਫੌਜ ਵਿੱਚ ਨਾਲ ਲੈ ਆਇਆ, ਉਹਦੇ ਘਰ ਵਿੱਚ ਏਸੀ ਲੱਗੇ ਸਨ, ਸਾਰੀ ਉਮਰ ਉਹਨੇ ਏਸੀ ਵਾਲੇ ਕਮਰੇ ਵਿੱਚ ਉਹ ਸੌਂਦੀ ਸੀ, ਪਰ ਹੁਣ ਜਦੋਂ ਵਿਆਹੀ ਆ ਗਈ, ਫੌਜ ਦੇ ਕੈਂਟ ਦੇ ਵਿੱਚ ਜਿਹੜਾ ਉਹਨੂੰ ਕੁਆਟਰ ਮਿਲਿਆ, ਉਹਦੇ ਵਿੱਚ ਏਸੀ ਨਹੀਂ ਲੱਗਿਆ, ਸੋ ਉਹਨੇ ਪੁਆਇੰਟ ਕਰ ਦਿੱਤਾ। ਹੁਣ ਕਹਿਣ ਤੋਂ ਭਾਵ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਫੌਜ ਪਰਮਿਸ਼ਨ ਦੇ ਦੇਵੇ ਕਿ ਜਿਹੜਾ ਇੱਕ ਜਵਾਨ ਹੈ ਉਹ ਆਪਣੇ ਕੁਆਟਰ ਵਿੱਚ ਏਸੀ ਲਗਾ ਸਕਦਾ ਹੈ। ਹੋ ਸਕਦਾ ਉਹਨੂੰ ਇਹ ਕਿਹਾ ਜਾਵੇ ਤੁਹਾਨੂੰ ਬਿੱਲ ਭਰਨਾ ਪਏਗਾ, ਕਿਉਂਕਿ ਤਨਖਾਹ ਠੀਕ ਆ, ਉਹ ਬਿੱਲ ਵੀ ਭਰ ਦੇਗਾ। ਪਰ ਕਹਿਣ ਦਾ ਮਤਲਬ ਕੈਂਟ ਏਰੀਏ ਵਿੱਚ ਗਰਮੀ ਕਿਉਂ ਘੱਟ ਪੈਂਦੀ ਸੀ? ਕਿਉਂਕਿ ਉੱਥੇ ਸਿਰਫ ਅਫਸਰ ਕੁਆਟਰਾਂ ਵਿੱਚ ਏਸੀ ਲੱਗਦੇ ਸੀ। ਜਿੱਥੇ ਜਵਾਨ ਰਾਤ ਨੂੰ ਸੌਂਦੇ ਨੇ, ਦਿਨੇ ਆਰਾਮ ਕਰਦੇ ਨੇ, ਉੱਥੇ ਵੀ ਕੋਈ ਏਸੀ ਨਹੀਂ, ਔਰ ਜਿੱਥੇ ਜਵਾਨਾਂ ਦੇ ਕੁਆਟਰ ਬਣੇ ਨੇ, ਫੈਮਲੀਆਂ ਰਹਿੰਦੇ ਨੇ, ਉੱਥੇ ਵੀ ਕੋਈ ਏਸੀ ਨਹੀਂ। ਠੀਕ ਹੈ, ਅਸੀਂ ਆਪਣੇ ਸਰੀਰ ਦੀ ਸਹੂਲਤ ਵਾਸਤੇ ਏਸੀ ਉੱਥੇ ਲੱਗ ਜਾਣਗੇ, ਫਿਰ ਉੱਥੇ ਜੇ ਦਰਖਤ ਘੱਟ ਹੋਣਗੇ ਤਾਂ ਉੱਥੋਂ ਦਾ ਮੌਸਮ ਵੀ ਸਾਡੇ ਬਾਹਰ ਵਰਗਾ ਬਣ ਜਾਏਗਾ। ਵੀਰੋ, ਅੱਜ ਵਾਤਾਵਰਣ ਦਿਵਸ ਤੇ ਆਪਾਂ ਸਾਰੇ, ਮੈਂ ਵੀ ਤੁਹਾਡੇ ਵਿੱਚ ਸ਼ਾਮਲ ਹਾਂ, ਆਪਾਂ ਇਹ ਸਾਰੇ ਪ੍ਰਣ ਕਰੀਏ ਔਰ ਇਹ ਜ਼ਰੂਰੀ ਵੀ ਹੈ। ਤੁਸੀਂ ਕਿਤੇ ਵੀ ਜਾਂਦੇ ਹੋਵੋਗੇ, ਤੁਸੀਂ ਦੇਖੋਗੇ ਤਸਵੀਰਾਂ ਦੇ ਵਿੱਚ, ਤੁਸੀਂ ਕਿਤੇ ਹਸਪੀਟਲ ਚਲੇ ਜਾਓ ਤੇ ਉੱਥੇ ਅਗਰ 100 ਗੱਡੀ ਖੜ੍ਹੀ ਹੈ ਤਾਂ ਸਾਨੂੰ ਜਦੋਂ ਆਪਾਂ ਗੱਡੀ ਖੜ੍ਹੀ ਕਰਨੀ ਹੁੰਦੀ ਹੈ ਤਾਂ ਅਸੀਂ ਵੇਖਦੇ ਹਾਂ ਦਰਖਤ ਕਿੱਥੇ ਹੈ, ਤੇ ਜੇ ਕਿਤੇ ਦਰਖਤ ਦੇ ਥੱਲੇ ਗੱਡੀ ਖੜ੍ਹੀ ਕਰਨ ਨੂੰ ਜਗ੍ਹਾ ਮਿਲ ਜੇ ਤੇ ਸਾਨੂੰ ਇਸ ਤਰ੍ਹਾਂ ਲੱਗਦਾ ਹੈ ਸਾਨੂੰ ਪਤਾ ਨਹੀਂ ਕਿਹੜਾ ਦੁਨੀਆ ਦਾ ਖਜ਼ਾਨਾ ਮਿਲ ਗਿਆ। ਬਸ ਰੂਹ ਖੁਸ਼ ਹੋ ਜਾਂਦੀ ਹੈ ਵੀ ਸਾਡੀ ਗੱਡੀ ਨੂੰ ਹੁਣ ਛਾਂ ਰਹੇਗੀ। ਔਰ ਤੁਸੀਂ ਧੁੱਪੇ ਗੱਡੀ ਖੜ੍ਹੀ ਕਰਕੇ ਵੇਖ ਲਿਓ, ਅੱਜ ਤੋਂ 2 ਸਾਲ ਪਹਿਲਾਂ ਦਾ ਹੁਣ ਦਾ ਇਹ ਫਰਕ ਪੈ ਗਿਆ। ਹੁਣ ਤੁਸੀਂ ਗੱਡੀ ਧੁੱਪੇ ਖੜ੍ਹੀ ਕਰਕੇ 2 ਘੰਟੇ ਬਾਅਦ ਗੱਡੀ ਵਿੱਚ ਬੈਠ ਨਹੀਂ ਸਕਦੇ। ਜਿਵੇਂ ਆਪਾਂ ਮੋਟਰਸਾਈਕਲ ਦੀ ਸੀਟ ਤੇ ਗਿੱਲਾ ਪਾਣੀ ਪਾਉਂਦੇ ਹਾਂ, ਗਿੱਲਾ ਕੱਪੜਾ ਰੱਖਦੇ ਹਾਂ, ਹੁਣ ਗੱਡੀ ਤੇ ਵੀ ਇਸ ਤਰ੍ਹਾਂ ਰੱਖਣਾ ਪੈਂਦਾ ਹੈ। ਬਾਹਰ ਦਾ ਜਿਹੜਾ ਟੈਂਪਰੇਚਰ ਆ ਬਹੁਤ ਜ਼ਿਆਦਾ ਵੱਧਦਾ ਜਾ ਰਿਹਾ। ਠੀਕ ਹੈ, ਜਿੱਥੇ ਆਪਾਂ ਕੁਝ ਨਹੀਂ ਕਰ ਸਕਦੇ, ਸਾਡੇ ਵੱਸ ਵਿੱਚ ਨਹੀਂ, ਉਹ ਤਾਂ ਨਹੀਂ, ਪਰ ਜੋ ਆਪਾਂ ਕਰ ਸਕਦੇ ਹਾਂ ਹਵਾ, ਪਾਣੀ, ਧਰਤੀ ਨੂੰ ਬਚਾਉਣ ਵਾਸਤੇ, ਉਹ ਆਪਾਂ ਜ਼ਰੂਰ ਕਰੀਏ। ਕਹਿੰਦੇ ਨੇ ਨਾ, ਕਿਤੇ ਜੰਗਲ 'ਚ ਅੱਗ ਲੱਗ ਗਈ ਸੀ, ਇੱਕ ਕਹਾਵਤ ਹੈ, ਕਹਾਣੀ ਹੈ ਸਮਝਾਉਣ ਵਾਸਤੇ, ਕਿ ਚਿੜੀ ਕਹਿੰਦੇ ਚੁੰਝ ਭਰ ਭਰ ਕੇ ਅੱਗ ਤੇ ਪਾਉਂਦੀ ਸੀ, ਉਹਦੇ ਖੰਭ ਵੀ ਸੜ ਗਏ। ਤੇ ਉਹਨੂੰ ਲੋਕਾਂ ਨੇ ਪੁੱਛਿਆ ਕਿ ਇੱਥੇ ਬਾਲਟੀਆਂ ਨਾਲ ਅੱਗ ਨਹੀਂ ਬੁਝ ਰਹੀ, ਇੰਨਾ ਪਾਣੀ ਪਾਇਆ ਜਾ ਰਿਹਾ, ਪਾਈਪਾਂ ਨਾਲ ਅੱਗ ਨਹੀਂ ਬੁਝ ਰਹੀ, ਤੇਰੀ ਚੁੰਝ ਦੇ ਨਾਲ ਕਿਵੇਂ ਅੱਗ ਬੁਝੇਗੀ? ਤਾਂ ਚਿੜੀ ਕਹਿੰਦੀ ਕਿ ਜਦੋਂ ਕਰਮਾਂ ਦਾ ਹਿਸਾਬ ਕਿਤਾਬ ਹੋਣਾ, ਜਿੱਥੇ ਅੱਗ ਲਾਉਣ ਵਾਲਿਆਂ ਨੂੰ ਸਜ਼ਾ ਮਿਲਣੀ ਹੈ, ਉੱਥੇ ਉਹਨਾਂ ਨੂੰ ਪਾਪੀ ਗਿਣਿਆ ਜਾਣਾ, ਉੱਥੇ ਕਹਿੰਦੀ ਅੱਗ ਬੁਝਾਉਣ ਵਾਲਿਆਂ ਨੂੰ ਵੀ ਗਿਣਿਆ ਜਾਣਾ ਕਿ ਅੱਗ ਬੁਝਾਉਣ ਵਾਲਿਆਂ ਵਿੱਚ ਸਨ। ਸੋ ਬੇਸ਼ੱਕ ਸਾਡੀ ਚੁੰਝ ਨਾਲ, ਚਿੜੀ ਕਹਿੰਦੀ ਮੇਰੀ ਚੁੰਝ ਨਾਲ ਅੱਗ ਨਹੀਂ ਬੁਝਣੀ, ਪਰ ਮੇਰੀ ਗਿਣਤੀ ਅੱਗ ਬੁਝਾਉਣ ਵਾਲੇ ਵਿੱਚ ਆਏਗੀ। ਵੀਰੋ, ਅਸੀਂ ਵਾਤਾਵਰਨ ਨੂੰ ਸ਼ੁੱਧ ਨਹੀਂ ਕਰ ਸਕਦੇ, ਹਵਾ ਪਾਣੀ ਨਹੀਂ ਕਰ ਸਕਦੇ, ਪਰ ਆਪਣੀ ਗਿਣਤੀ ਕੋਸ਼ਿਸ਼ ਕਰਨ ਵਾਲੇ ਵਿੱਚ ਅਸੀਂ ਲਿਆ ਸਕਦੇ ਹਾਂ। ਕੱਲ੍ਹ ਵੋਟਾਂ ਦੀ ਗਿਣਤੀ ਹੋਈ ਤੇ ਉਮੀਦਵਾਰ ਜਿਹੜੇ ਜਿੱਤੇ, ਮੈਂ ਠੀਕ ਹੈ ਕਿਹੜਾ ਉਮੀਦਵਾਰ ਚੰਗਾ ਕਿਹੜਾ ਮਾੜਾ ਇਹ ਤੁਹਾਡੀ ਨਿੱਜੀ ਰਾਏ ਹੋਏਗੀ, ਪਰ ਇੱਕ ਚੀਜ਼ ਮੈਂ ਵਧੀਆ ਵੇਖੀ ਕਿ ਪੰਜਾਬ ਵਿੱਚ ਕਈ ਉਮੀਦਵਾਰ ਜਿਹੜੇ ਜਿੱਤੇ ਨੇ, ਉਹ ਜਿੱਤਣ ਤੋਂ ਬਾਅਦ ਉਹ ਬੂਟਿਆਂ ਦਾ ਲੰਗਰ ਲਾ ਰਹੇ ਟਰਾਲੀ ਦੇ ਉੱਪਰ। ਉਹ ਜਿਹੜੇ ਕਿਸੇ ਜਿੱਤੇ ਹੋਏ ਉਮੀਦਵਾਰ ਦੇ ਸਮਰਥਕ ਨੇ, ਉਹ ਬੂਟਿਆਂ ਦਾ ਲੰਗਰ ਲਾ ਰਹੇ ਸੀ, ਲੋਕਾਂ ਨੂੰ ਵੰਡ ਰਹੇ ਸੀ ਬੂਟੇ ਕਾਊਂਟਿੰਗ ਸੈਂਟਰ ਦੇ ਬਾਹਰ। ਬੜੀ ਵਧੀਆ ਗੱਲ ਲੱਗੀ। ਆਪਣੇ ਗੁਰੂ ਘਰਾਂ ਦੇ ਵਿੱਚ ਜਦੋਂ ਆਪਾਂ ਜਾਂਦੇ ਹਾਂ, ਬਹੁਤ ਸਾਰੇ ਗੁਰਦੁਆਰਿਆਂ ਦੇ ਵਿੱਚ ਤੁਹਾਨੂੰ ਪ੍ਰਸ਼ਾਦ ਦੇ ਨਾਲ ਬੂਟਿਆਂ ਦਾ ਪ੍ਰਸ਼ਾਦ ਵੀ ਦਿੱਤਾ ਜਾਂਦਾ ਹੈ। ਬੜੀ ਚੰਗੀ ਗੱਲ ਹੈ। ਉੱਥੋਂ ਜੇ ਬੂਟੇ ਲੈ ਕੇ ਆਉਂਦੇ ਹੋ ਤਾਂ ਲਾਉਂਦੇ ਆ ਤਾਂ ਉਹਦੀ ਸੰਭਾਲ ਵੀ ਕਰੋ। ਔਰ ਹੋਰ ਮੈਂ ਪਿਛਲੇ ਹਫ਼ਤੇ ਵੇਖਿਆ ਕਿਤੇ ਇੱਥੇ ਮਰਗ ਦੇ ਭੋਗ ਤੇ ਜਾਣ ਦਾ ਮੌਕਾ ਬਣਿਆ ਬਠਿੰਡੇ ਸ਼ਹਿਰ ਦੇ ਵਿੱਚ। ਉੱਥੇ ਵੀ ਭੋਗ ਤੋਂ ਬਾਅਦ ਜਿਹੜੀ ਸੰਗਤ ਭੋਗ ਤੇ ਆਈ ਸੀ, ਜਿਉਂ ਹੀ ਉਹ ਗੁਰਦੁਆਰਾ ਸਾਹਿਬ ਤੋਂ ਬਾਹਰ ਨਿਕਲ ਰਹੇ ਸੀ ਤਾਂ ਉਹਨਾਂ ਨੂੰ ਬੂਟੇ ਹੱਥ ਵਿੱਚ ਦਿੱਤੇ ਜਾ ਰਹੇ ਸੀ। ਬੜਾ ਵਧੀਆ ਮੈਨੂੰ ਲੱਗਿਆ। ਸਾਰੇ ਆਪਾਂ ਛੋਟੀ ਛੋਟੀ ਕੋਸ਼ਿਸ਼ ਜਿਹੜੀ ਕਰ ਸਕਦੇ ਹਾਂ। ਇੱਕ ਗੱਲ ਜਿਹੜੀ ਬਹੁਤ ਜ਼ਿਆਦਾ ਆਉਂਦੀ ਹੈ ਕਿ ਜਿਹੜਾ ਪੋਲੂਸ਼ਨ ਦੇ ਵਿੱਚ ਜਿਹੜੀ ਅੱਗ ਲਾਈ ਜਾਂਦੀ ਹੈ, ਕਣਕਾਂ ਨੂੰ, ਝੋਨੇ ਦੇ ਨਾੜ ਨੂੰ ਅੱਗ ਲਾਈ ਜਾਂਦੀ ਹੈ, ਸੋ ਉਹਦੇ ਨਾਲ ਬਹੁਤ ਜਿਹੜਾ ਵਾਤਾਵਰਨ ਦੂਸ਼ਿਤ ਹੁੰਦਾ ਹੈ। ਠੀਕ ਹੈ, ਕਿਸਾਨ ਵੀਰ ਇਹ ਤਰਕ ਦਿੰਦੇ ਨੇ ਕਿ ਜੇ ਅਸੀਂ ਅੱਗ ਨਾ ਲਾਈਏ ਤਾਂ ਹੋਰ ਕੀ ਕਰੀਏ, ਅੱਗ ਲਾਉਣੀ ਸਾਡੀ ਮਜਬੂਰੀ ਹੈ। ਠੀਕ ਹੈ ਵੀਰੋ, ਕਿਸੇ ਦੀ ਮਜਬੂਰੀ ਹੋ ਸਕਦੀ ਹੈ, ਪਰ ਘੱਟ ਤੋਂ ਘੱਟ ਇੰਨਾ ਜ਼ਰੂਰ ਕਰੀਏ, ਜੇ ਬਿਲਕੁਲ ਹੀ ਸਾਡਾ ਨਹੀਂ ਸਰਦਾ, ਸਾਨੂੰ ਆਪਣੇ ਨਾੜ ਨੂੰ ਅੱਗ ਲਾਉਣੀ ਹੀ ਪੈਣੀ ਆ। ਮੈਨੂੰ ਨਹੀਂ ਪਤਾ ਤੁਸੀਂ ਉਹ ਲਾਉਣੀ ਜਾਂ ਨਹੀਂ ਲਾਉਣੀ, ਪਰ ਜੇ ਬਿਲਕੁਲ ਹੀ ਅਸੀਂ ਇੰਨੇ ਮਜਬੂਰ ਹਾਂ ਤਾਂ ਘੱਟ ਤੋਂ ਘੱਟ ਇੰਨਾ ਧਿਆਨ ਰੱਖੀਏ ਕਿ ਜਿਹੜੇ ਸਾਡੇ ਖੇਤ ਦੇ ਆਲੇ ਦੁਆਲੇ ਜਿਹੜੇ ਦਰਖਤ ਨੇ, ਉਹਨਾਂ ਦਾ ਨੁਕਸਾਨ ਨਾ ਹੋਵੇ, ਉਹਨਾਂ ਦਰਖਤਾਂ ਤੇ ਬੈਠੇ ਪੰਛੀਆਂ ਦਾ, ਉਹਨਾਂ ਦਰਖਤਾਂ ਤੇ ਪਏ ਪੰਛੀਆਂ ਦੇ ਆਲ੍ਹਣਿਆਂ ਦਾ ਨੁਕਸਾਨ ਨਾ ਹੋਵੇ। ਤੁਸੀਂ ਇਸ ਤਰ੍ਹਾਂ ਵੀ ਅੱਗ ਲਾ ਸਕਦੇ ਹੋ ਕਿ ਤੁਹਾਡੇ ਖੇਤ ਦੇ ਵਿੱਚ ਤੁਹਾਡੇ ਨਾੜ ਨੂੰ, ਜੇ ਤੁਸੀਂ ਮਜਬੂਰ ਹੋ ਅੱਗ ਲਾਉਣੀ ਹੈ, ਅੱਗ ਵੀ ਲੱਗ ਜਾਵੇ ਤੇ ਨਾਲ ਨਾਲ ਖੇਤ ਦੇ ਆਲੇ ਦੁਆਲੇ ਜਿਹੜੇ ਪੰਛੀ ਨੇ, ਜਿਹੜੇ ਦਰਖਤ ਨੇ, ਉਹ ਵੀ ਬਚ ਜਾਣ। ਨਹੀਂ ਤਾਂ ਖੇਤ ਵਿੱਚ ਨਾੜ ਨੂੰ ਅੱਗ ਲਾਉਣ ਦੇ ਨਾਲ ਕਿੰਨਾ ਨੁਕਸਾਨ ਹੋਇਆ, ਕਿੰਨੇ ਹਜ਼ਾਰਾਂ ਲੱਖਾਂ ਦੀ ਗਿਣਤੀ ਜੀਵ ਜੰਤੂ ਪੰਛੀ ਮਰੇ ਨੇ ਤੇ ਕਿੰਨੇ ਘਰਾਂ ਦੇ ਘਰ ਵੀ ਉੱਜੜ ਜਾਂਦੇ ਨੇ। ਕਈ ਵਾਰ ਉਹ ਨਾੜ ਦੀ ਅੱਗ ਦੇ ਧੂਏਂ ਦੇ ਵਿੱਚ ਗੱਡੀਆਂ ਦੇ ਐਕਸੀਡੈਂਟ ਹੋ ਜਾਂਦੇ ਨੇ। ਉਹ ਨੁਕਸਾਨ ਤਾਂ ਹੁੰਦਾ ਹੀ ਹੈ, ਆਪਾਂ ਹਰ ਵਾਰ ਦੇਖਦੇ ਹਾਂ। ਠੀਕ ਹੈ, ਸਮਝਣ ਵਾਲੇ ਸਮਝ ਜਾਣਗੇ, ਪਰ ਜੇ ਬਿਲਕੁਲ ਹੀ ਸਾਡੀ ਮਜਬੂਰੀ ਆ ਤਾਂ ਘੱਟ ਤੋਂ ਘੱਟ ਇਹ ਜ਼ਰੂਰ ਧਿਆਨ ਰੱਖੀਏ ਕਿ ਸਾਡੇ ਫਾਇਦੇ ਵਾਸਤੇ ਲਾਈ ਅੱਗ ਕਿਸੇ ਦੇ ਘਰ ਦਾ ਚਿਰਾਗ ਨਾ ਬੁਝਾ ਦੇਵੇ। ਸੋ ਅੱਜ ਵਾਤਾਵਰਣ ਦਿਵਸ 'ਤੇ ਮੇਰਾ ਦਿਲ ਕੀਤਾ ਕਿ ਇਹਦੇ ਨਾਲ ਸਾਡਾ ਨੁਕਸਾਨ ਹੋ ਰਿਹਾ, ਸਾਡੀ ਆਉਣ ਵਾਲੀ ਪੀੜ੍ਹੀ ਦਾ ਨੁਕਸਾਨ ਹੋਣਾ। ਅਸੀਂ ਵੱਧ ਤੋਂ ਵੱਧ ਪਾਣੀ ਬਚਾਈਏ, ਅਸੀਂ ਵੱਧ ਤੋਂ ਵੱਧ ਦਰਖਤ ਲਾਈਏ, ਅਸੀਂ ਹਵਾ ਨੂੰ ਗੰਧਲਾ ਕਰਨ ਤੋਂ ਰੋਕੀਏ। ਜਿੱਥੇ ਵੀ ਜਿਸ ਕੋਲੋਂ, ਬੰਦੇ ਕੋਲੋਂ, ਜਿਸ ਵੀ ਤਰੀਕੇ ਨਾਲ ਹੋ ਸਕਦਾ ਹੈ, ਵਾਤਾਵਰਣ ਨੂੰ ਦੂਸ਼ਿਤ ਹੋਣ ਤੋਂ ਬਚਾਉਣ ਵਾਸਤੇ ਆਪਣਾ ਯੋਗਦਾਨ ਪਾਈਏ। ਜੇ ਕਰ ਸਕਦੇ ਹਾਂ, ਆਪਣੇ ਜਨਮ ਦਿਨ ਤੇ ਇੱਕ, ਦੋ, ਪੰਜ ਬੂਟੇ ਆਪਣੇ ਘਰ ਦੇ ਨੇੜੇ ਤੇੜੇ ਜ਼ਰੂਰ ਲਾਈਏ। ਸੋ ਇਹ ਮੇਰੀਆਂ ਬੇਨਤੀਆਂ ਮੈਂ ਕੋਸ਼ਿਸ਼ ਕਰਾਂਗਾ, ਜਦੋਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ, ਮੈਂ ਆਪਣੀ ਜ਼ਿੰਦਗੀ ਵਿੱਚ ਵੀ ਲਾਗੂ ਕਰਾਂਗਾ ਤੇ ਤੁਸੀਂ ਵੀ ਕੋਸ਼ਿਸ਼ ਕਰਿਓ। ਜੇ ਮੇਰੀਆਂ ਗੱਲਾਂ ਤੁਹਾਨੂੰ ਚੰਗੀਆਂ ਲੱਗਦੀਆਂ ਤਾਂ ਆਪ ਵੀ ਜ਼ਿੰਦਗੀ 'ਚ ਲਾਗੂ ਕਰਿਓ। ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਵੀ ਕਰਿਓ, ਚੰਗੀ ਲੱਗਦੀ ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ, ਤਾਂ ਕਿ ਤੁਹਾਡੇ ਗਿਆਨ ਭਰਪੂਰ ਜਾਣਕਾਰੀਆਂ ਜਿਹੜੀਆਂ ਤੁਹਾਡੀ ਜ਼ਿੰਦਗੀ 'ਚ ਕੰਮ ਆਉਣ ਵਾਲੀਆਂ ਨੇ, ਜਿਹੜੀਆਂ ਸਾਡਾ ਨੁਕਸਾਨ ਕਰਦੀਆਂ ਨੇ, ਜਿਨ੍ਹਾਂ ਤੋਂ ਅਸੀਂ ਬਚ ਸਕਦੇ ਹਾਂ, ਜਿਨ੍ਹਾਂ ਨਾਲ ਸਾਡਾ ਜੀਵਨ, ਸਾਡਾ ਸਮਾਜ ਸੋਹਣਾ ਬਣ ਸਕਦਾ ਹੈ, ਉਹ ਗੱਲਾਂ ਬਾਤਾਂ ਤੁਹਾਡੇ ਤੱਕ ਸਮੇਂ ਸਿਰ ਪਹੁੰਚਦੀਆਂ ਰਹਿਣ। ਸੋ ਪੂਰੀ ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ ਜੀ।